ਇਸ ਕਰਕੇ ਸੋਚੋ ਇਸ ਬਾਤ ਨੂੰ ਗੁਰਮੁਖੋ ਕਿ ਮਨੁੱਖ ਨੂੰ ਨਾ ਮਾਰੀਏ, ਮਨੁੱਖ ਦੇ ਅੰਦਰ ਦੀ ਗਲਤ ਸੋਚ ਨੂੰ ਮਾਰਨਾ, ਉਹਨੂੰ ਮੁਕਾਉਣਾ ਹੀ ਸਭ ਤੋਂ ਵੱਡੀ ਪ੍ਰਾਪਤੀ ਹੈ। ਜੇ ਮਨੁੱਖ ਨੂੰ ਮਾਰਨ ਦੀ ਬਾਤ ਹੈ ਤੇ ਮਨੁੱਖ ਤੇ ਸਿਰਜਣਾ ਹੀ ਨਿਰੰਕਾਰ ਦੀ ਹੈ ਨਾ, ਉਹ ਤੇ ਬਣਾਈ ਉਹਨੇ ਆ, ਫਿਰ ਉਹ ਪੈਦਾ ਹੀ ਨਾ ਕਰਦਾ, ਉਹਨੂੰ ਜਨਮ ਹੀ ਨਾ ਦਿੰਦਾ। ਮਨੁੱਖ ਉੱਤਮ ਜਾਂ ਨੀਚ, ਮਨੁੱਖ ਚੰਗਾ ਜਾਂ ਮਾੜਾ, ਉਹ ਸੋਚ ਕਰਕੇ ਹੈ ਜਿਹੜੀ ਉਹਦੇ ਅੰਦਰ ਉਹਦੇ ਮਨ ਨੂੰ ਪ੍ਰੇਰਣਾ ਕਰਦੀ ਹੈ। ਸੰਕਲਪ ਵਿਕਲਪ ਦਾ ਜਦੋਂ ਜ਼ਿਕਰ ਪੜ੍ਹਦੇ ਆ, ਉਹ ਜਿਹੜੇ ਸਾਡੇ ਅੰਦਰੋਂ ਖਿਆਲ ਉੱਠਦੇ ਨੇ ਨਾ, ਉਹਨਾਂ ਰਾਹੀਂ ਹੀ ਮਨੁੱਖ ਚੰਗਾ ਤੇ ਮਾੜਾ ਬਣਦਾ। ਨਾ ਡਰੋ ਅਰ ਸੋ ਜਬ ਜਾਏ, ਮੈਂ ਡਰਾਂ ਨਾ, ਮੈਂ ਕਿਸੇ ਵਿਕਾਰੀ ਬੰਦੇ ਕੋਲ ਜਾਵਾਂ ਤੇ ਮੈਂ ਡਰਾਂ ਨਾ। ਮੇਰੇ ਅੰਦਰ ਦੀ ਦ੍ਰਿੜਤਾ ਇੰਨੀ ਕੁ ਚਾਹੀਦੀ ਹੈ ਕਿ ਮੈਂ ਉਹਨੂੰ ਬਦਲਣ ਦੀ ਸਮਰੱਥਾ ਰੱਖਦਾ ਹੋਵਾਂ। ਇਹੀ ਕਾਰਨ ਮੈਂ ਅਕਸਰ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਇਤਿਹਾਸ ਪੜ੍ਹਦਾ ਨਾ ਗੁਰਮੁਖੋ, ਤੇ ਮੈਨੂੰ ਬੜੇ ਭਰੋਸੇ ਨਾਲ ਇਹ ਬਾਤ ਕਹਿਣੀ ਪੈਂਦੀ ਹੈ ਕਿ ਸੱਜਣ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਮਿਲਦੇ ਨੇ ਨਾ ਜਾ ਕੇ, ਜਿਹੜਾ ਸੱਜਣ ਠੱਗ ਹੈ, ਲੋਕਾਂ ਨੂੰ ਠੱਗਦਾ ਹੈ, ਲੋਕਾਂ ਨੂੰ ਲੁੱਟਦਾ ਹੈ, ਜਿੱਦਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇਹਦੀ ਉਸ ਸਰਾਂ ਦੀ ਦਹਲੀਜ਼ ਵਿੱਚ ਪੈਰ ਰੱਖਦੇ ਨੇ, ਸੱਚ ਜਾਣਿਓ ਸੱਜਣ ਅੰਦਰੋਂ ਇਸ ਬਾਤ ਨੂੰ ਜਾਣ ਗਿਆ ਹੋਣਾ ਹੈ ਕਿ ਮੈਂ ਦੁਨੀਆ ਨੂੰ ਠੱਗਦਾ, ਅੱਜ ਮੈਨੂੰ ਕੋਈ ਠੱਗਣ ਵਾਲਾ ਆ ਗਿਆ। ਮੈਂ ਦੁਨੀਆ ਨੂੰ ਲੁੱਟਦਾ, ਅੱਜ ਮੈਨੂੰ ਕੋਈ ਲੁੱਟਣ ਵਾਲਾ ਆ ਗਿਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਮੇਰੇ ਅੰਦਰੋਂ ਉਹ ਭੈੜੇ ਖਿਆਲ ਲੁੱਟ ਕੇ ਲੈ ਜਾਣੇ ਨੇ, ਉਹ ਔਗਣ ਲੁੱਟ ਕੇ ਲੈ ਜਾਣੇ ਨੇ, ਜਿਨ੍ਹਾਂ ਔਗਣਾਂ ਦੇ ਨਾਲ ਮੈਂ ਸਮਾਜ ਵਿੱਚ ਭੈੜੇ ਕਰਮ ਕਰਦਾ। ਉਹਨੂੰ ਫਿਕਰ ਪੈ ਗਿਆ ਸੀ ਉਸ ਵੇਲੇ। ਸੱਚ ਜਾਣੋ, ਕਿਸੇ ਅਦੀਬ ਦੇ ਲਿਖੇ ਇਹ ਬੋਲ ਕਿ ਬਹਾਰ ਆਨੇ ਪਰ ਮੱਟੀ ਵੀ ਉਗਲ ਦੇਤੀ ਹੈ ਫੂਲ। ਬਹਾਰ ਆਉਂਦੀ ਹੈ ਨਾ ਤੇ ਧਰਤੀ ਦੀ ਹਿੱਕ ਪਾੜ ਕੇ ਇਹੋ ਇਹੋ ਜਿਹੇ ਘਾਹ ਬੂਟੇ ਨਿਕਲ ਆਉਂਦੇ ਨੇ ਜਦੋਂ ਬਹਾਰ ਆਉਂਦੀ ਹੈ। ਬਹਾਰ ਆਨੇ ਪਰ ਮੱਟੀ ਵੀ ਉਗਲ ਦੇਤੀ ਹੈ ਫੂਲ, ਮਰਦ ਹੈ ਤੋ ਖਿਜ਼ਾ ਮੇਂ ਬਹਾਰ ਪੈਦਾ ਕਰ। ਜੇ ਜੁਰਤ ਰੱਖਦਾ ਤੇ ਕਿਸੇ ਨੂੰ ਬਦਲਣ ਦੀ ਕੋਸ਼ਿਸ਼ ਕਰ, ਸਮਰੱਥਾ ਹੈ ਤੇ ਉਹਨੂੰ ਚੇਂਜ ਕਰਨ ਦੀ ਸਮਰੱਥਾ ਰੱਖ। ਇਹ ਨਹੀਂ ਕਿ ਉਹਦੀ ਸੰਗਤ ਕਰਕੇ ਤੂੰ ਵੀ ਉਹਦੇ ਵਰਗਾ ਹੀ ਹੋ ਜਾਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਇਹੀ ਆਖ ਰਹੇ ਨੇ ਕਿ ਜਿੱਦਣ ਮੈਂ ਸੱਜਣ ਕੋਲ ਗਿਆ, ਜਿੱਦਣ ਮੈਂ ਸੱਜਣ ਕੋਲ ਬੈਠਾ, ਸੱਜਣ ਨੂੰ ਫਿਕਰ ਪੈ ਗਿਆ ਕਿ ਆਹ ਜਿਹੜੀ ਸ਼ਖਸੀਅਤ ਅੱਜ ਮੇਰੇ ਦਰ ਤੇ ਆਈ ਹੈ ਨਾ, ਇਸ ਸ਼ਖਸੀਅਤ ਨੇ ਮੇਰੇ ਅੰਦਰ ਦੇ ਵਿਕਾਰ, ਮੇਰੇ ਅੰਦਰ ਦੇ ਔਗਣ, ਮੇਰੇ ਅੰਦਰ ਦਾ ਵੈਰਪੁਣਾ, ਮੇਰੇ ਅੰਦਰ ਦੀ ਠੱਗ ਬਿਰਤੀ ਸਭ ਕੁਝ ਲੁੱਟ ਕੇ ਲੈ ਜਾਣਾ।
ਕਿਉਂਕਿ ਉਸ ਮਾਲਕ ਦਾ ਬਿਰਦ ਐਸਾ ਹੈ ਗੁਰਮੁਖੋ, ਉਹ ਅਵਗੁਣ ਲੈ ਲੈਂਦਾ ਏ ਤੇ ਗੁਣ ਦੇ ਦਿੰਦਾ। ਇੱਕੋ ਇੱਕ ਮਾਲਕ ਹੈ ਗੁਰਮੁਖੋ, ਜਿਹੜਾ ਸਾਡੇ ਔਗੁਣਾਂ ਨੂੰ ਚੁਰਾ ਲੈਂਦਾ ਹੈ ਤੇ ਸਾਡੀ ਝੋਲੀ ਗੁਣਾਂ ਨਾਲ ਦਾਤ ਪਾ ਦਿੰਦਾ ਹੈ। ਤਾਂ ਕਰਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਜਦੋਂ ਪਾਵਨ ਪਵਿੱਤਰ ਇਤਿਹਾਸਕ ਇਸ ਪ੍ਰਚਾਰ ਫੇਰੀ ਦੌਰੇ ਨੂੰ ਸਮਝਦੇ ਹਾਂ ਤੇ ਬੜੀ ਵੱਡੀ ਇੱਕ ਖੇਡ ਹੈ ਕਿ ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ।